ਕਾ ਪੰਜਾਬ ਵਿੱਚ ਬਹੁਤ ਵਧੀਆ ਨੇ ਗੱਡੀਆਂ ਦੇ ਸ਼ੌਂਕੀ ਐ ਪੰਜਾਬੀ ਵੱਡੀਆਂ ਦੇ ਪਰ ਐਕਸੀਡੈਂਟ ਜਿਹੜੇ ਨੇ ਉਹ ਤਾ ਰੋਕ ਨਹੀਂ ਸਕਦਾ ਕੋਈ ਉਹ ਸਿਸਟਮ ਨਾਲ ਹੀ ਰੋਕਣਗੇ ਤਸੀਂ ਫਿਰ 5000 ਮੁੰਡਾ ਕੁੜੀਆਂ ਪੀਪੀ ਚੋਂ ਲੈ ਟ੍ਰੇਨਿੰਗ ਦਿੱਤੀ ਤੇ ਅੱਜ ਉਹ ਉਹਨਾਂ ਨੂੰ ਗੱਡੀਆਂ ਲੈ ਕੇ ਦਿੱਤੀਆਂ ਅੱਜ ਉਹ ਤੁਸੀਂ ਦੇਖਦੇ ਹੋਵੋਗੇ ਜੇ ਤੁਸੀਂ ਆਏ ਹੋਵੋਗੇ ਅੱਜ ਵੀ ਹਰ 30 ਕਿਲੋਮੀਟਰ ਤੇ ਉਹ ਰੇਡੀਅਸ ਚ ਉਹ ਗੱਡੀਆਂ ਜਿਹੜੀਆਂ ਨੇ ਘੁੰਮਦੀਆਂ ਫਿਰਦੀਆਂ ਨੇ ਉਹਨਾਂ ਕੋਲੇ ਫਸਟ ਹੀ ਦਾ ਸਮਾਨ ਵੀ ਹੈ ਸਟੈਚਰ ਵੀ ਹੈ ਉਹਨਾਂ ਕੋਲੇ ਜਿਹੜਾ ਆਰੀ ਦੇ ਬਲੇਡ ਨੇ ਜਾਂ ਕੋਈ ਜਾਂ ਕੋਈ ਟਰੱਕ ਖੜ ਗਿਆ ਖਰਾਬ ਹੋ ਕੇ ਤਾਂ ਉਹ ਗੱਡੀਆਂ ਇੰਨੀਆਂ ਪਾਵਰਫੁਲ ਨਹੀਂ ਕਿ ਉਹਨੂੰ ਪੁੱਲ ਕਰਕੇ ਜਾਂ ਪੁਸ਼ ਕਰਕੇ ਸਾਈਡ ਤੇ ਕਰ ਦਿੰਦੇ ਹੁਣ ਤੁਸੀਂ ਉਹ ਉਸ ਕਿਸਮ ਦੀਆਂ ਖਬਰਾਂ ਰੇਅਰੈਸਟ ਆਫ ਰੇਅਰ ਹੋ ਜੇ ਮੈਂ ਕਹਿ ਨਹੀਂ ਸਕਦਾ ਪਰ ਉਸ ਕਿਸਮ ਦੀਆਂ ਖਬਰਾਂ ਹੋਣ ਨਹੀਂ ਆਉਂਦੀਆਂ ਕਿ ਖੜੇ ਟਰੱਕ ਦੇ ਵਿੱਚ ਗੱਡੀ ਜਿਹੜੀ ਥੱਲੋ ਬੜੀ ਉਹਦੇ ਵਿੱਚ ਅੰਦਰ ਬੜੀ ਸਾਰਾ ਪਰਿਵਾਰ ਖਾਦਾ ਇਹ ਪਹਿਲਾਂ ਕਦੇ ਕਿਸੇ ਨਾ ਸਰਕਾਰ ਨੇ ਸੋਚਿਆ ਨਾ ਦੇਸ਼ 'ਚ ਕਿਸੇ ਹੋਰ ਸੂਬੇ ਨੇ ਸੋਚਿਆ ਕਿਸ ਨੇ ਫਿਰ ਮੈਂ ਤੁਹਾਨੂੰ ਆਊਟ ਆਫ ਦਾ ਬਾਕਸ ਆਈਡੀਆਸ ਦੱਸ ਰਿਹਾ ਜਿਹੜੇ ਜਿਹੜੇ ਪੰਜਾਬ ਸਰਕਾਰ ਨੇ ਹੁਣ ਤੱਕ ਇੰਪਲੀਮੈਂਟ ਕਰਦੇ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਭਰਤੀ ਨਹੀਂ ਹੁੰਦੀਆਂ ਸੀ ਪੇਪਰ ਦੇ ਦਿੰਦੀਆਂ ਸੀ ਥਿਊਰੀ ਦੇ ਪੇਪਰ ਚੋਂ ਪਾਸ ਹੋ ਜਾਂਦੀਆਂ ਸੀ ਪਰ ਜਦੋਂ ਪ੍ਰੈਕਟੀਕਲ ਹੁੰਦਾ ਸੀ ਫੇਲ ਹੋ ਜਾਂਦੀਆਂ ਸੀ ਕਰਨ ਪੁਰਾਣੇ ਕਾਨੂੰਨ ਬਣੇ ਹੋਏ ਆ ਕਿਸੇ ਨੇ ਦੇਖਿਆ ਨਹੀਂ 60 ਕਿਲੋ ਦੀ ਬੋਰੀ ਜਿਹੜੀ 60 ਕਿਲੋ ਵਜ਼ਨ ਦੀ ਬੋਰੀ ਚੱਕ ਕੇ ਮੁੰਡੇ ਨੇ ਵੀ ਭੱਜਣਾ 1 ਕਿਲੋਮੀਟਰ ਕੁੜੀ ਨੇ ਵੀ ਭੱਜਣਾ ਟ੍ਰੇਨਿੰਗ ਚ ਉਹ ਕਹਿੰਦੇ ਅਸੀਂ ਕਿੱਥੋਂ ਉਹਨਾਂ ਦਾ ਮੁਕਾਬਲਾ ਕਰ ਲਾਂਗੇ ਜੀ ਅਸੀਂ 60 ਕਿਲੋ ਕਿਵੇਂ ਚੱਕ ਕੇ ਅਸੀਂ ਭੱਜ ਲਾਂਗੇ ਤੇ ਮੈਂ ਕਹਿੰਦਾ ਗੱਲ ਠੀਕ ਨਹੀਂ ਗ੍ਰਾਊਂਡ ਵੀ ਦੇਖੋ ਜੇ 올림픽 ਦੇ ਰਿਕਾਰਡ ਵੀ ਦੇਖੋ ਲੇਡੀਜ਼ ਦੇ ਕੁੜੀਆਂ ਦੇ 100 ਮੀਟਰ ਦੇ 1000 ਮੀਟਰ ਦੇ ਹੋਰ ਨੇ ਮੈਂਸਦੀ ਹੋਰ ਨੇ ਤਾਂ ਅਸੀਂ ਬੁਲਾਏ ਅਫਸਰ ਅਸੀਂ ਕਹ ਜਰਾ ਕੀ ਹੈ ਕਹਿੰਦੇ ਹਾਂਜੀ ਪਰੌਣਾ ਚੱਲੀ ਜਾਂਦਾ ਮੈਂ ਕਿਹਾ ਵੀ ਪਹਿਲੀ ਗੱਲ ਤੇ ਇਹ ਦੱਸੋ ਵੀ ਜਦੋਂ ਕੋਈ ਤੇ ਅੱਗ ਲੱਗ ਗਈ ਤੀਜੀ ਮੰਜ਼ਲ ਤੇ ਤੁਹਾਨੂੰ ਕਿਵੇਂ ਪਤਾ ਜਿਹੜਾ ਬੰਦਾ ਅੰਦਰ ਫਸਿਆ ਹੋਇਆ ਉਹ 60 ਕਿਲੋ ਦਾ ਹੀ ਹੈ ਜੇ 70 ਦਾ ਹੋਇਆ ਫਿਰ ਤਾਂ ਮੁੰਡਾ ਹੀ ਫੇਲ ਹੈ ਉੱਥੇ ਇਕੱਲਾ ਥੋੜੀ ਜਾਊਗਾ ਉਹ ਨਾਲ ਪੂਰੀ ਟੀਮ ਜਾਊਗੀ ਉਹਦੇ ਹੈਨਾ ਤਾਂ ਅਸੀਂ ਕਹਿੰਨ ਕਿ ਨੂੰ ਚੇਂਜ ਕਰੋ 60 ਤੋਂ 40 ਕੀਤਾ ਕੱਦ ਜਿਹੜਾ 5 5 7 ਤੋਂ 5 2 ਕਰਦਾ ਤੇ ਪਹਿਲੀ ਵਾਰ ਪੰਜਾਬ ਦੀ ਦੇਸ਼ ਦੀ ਹਿਸਟਰੀ 'ਚ ਹੋ ਰਿਹਾ ਕਿ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਜਿਹੜੀਆਂ ਨੇ ਉਹ ਪਰ ਪੁਰਾਣੇ ਕਾਨੂੰਨ ਪਏ ਨੇ ਹੀ ਪਏ ਨੇ ਕੋਈ ਛੇੜਦਾ ਨਹੀਂ ਦੇਖਦਾ ਨਹੀਂ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਵੀ ਬਿਜਲੀ ਕਿੰਨੀ ਦਿੰਦੇ ਹੋ 8 ਘੰਟੇ ਰਾਤ ਨੂੰ ਰਾਤ ਨੂੰ ਵੀ ਟੁੱਟਮੀ 2 ਵਜੇ ਆਈ 2:30 ਵੇ ਚਲੀ ਗਈ 3:30 ਆਈ 4:30 ਚਲੀ ਗਈ ਉਹ ਅੱਧੀ ਵੀ ਨਹੀਂ ਆਉਦੀ ਜਿਹੜੀ ਜ਼ਮੀਨ ਨੂੰ ਪਾਣੀ ਲੱਗਦਾ ਮੈਂ ਕਿਹਾ ਵੀ ਜੇ ਤੁਸੀਂ 8 ਘੰਟੇਾਂ ਦੀ ਬਜਾਏ 10 ਤੋਂ 11 ਘੰਟੇ ਦਿਨੇ ਦੇ ਦੋ ਲਗਾਤਾਰ ਤਾਂ ਉਹਦਾ 3 ਦਿਨਾਂ ਦੇ ਵਿੱਚ ਉਹਦੀ ਸਾਰੀ ਫਸਲ ਜਿਹੜੀ ਹੈ ਉੱਚ ਕੋਈ ਪਾਣੀ ਲੱਗ ਜੂ। ਉਹਦੇ ਨਾਲ ਉਸ ਤੋਂ ਬਾਅਦ ਉਹ ਅਗਲੇ 2-3 ਦਿਨ ਪਾਣੀ ਲਾਉਂਦਾ ਨਹੀਂ। ਕਿਉਂਕਿ ਉਹਨੂੰ ਪਤਾ ਨਹੀਂ 11 ਘੰਟੇ ਆਉਂਦੀ ਹੈ ਜਦੋਂ ਮਰਜੀ। ਕੋਈ ਵੀ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਉਹ ਮੋਟਰ ਚੱਲਦੀ ਰੱਖੇ ਆਪਣੀਆਂ ਬੱਟਾਂ ਤੋੜ ਲੈ। ਬੱਟਾ ਉਹਨੂੰ ਪੁੱਛਣੀ ਆ ਉਸੇ ਨੂੰ ਪਹਿਣਗੇ। ਮੈਂ ਕਿਹਾ ਵੀ 6 ਦਿਨ ਦਾ ਲਾ ਲੈਣਿਆ ਐਵਰੇਜ। 6 ਦਿਨਾਂ ਲਈ ਤੁਸੀਂ ਕਿੰਨੀ ਬਿਜਲੀ ਦਿੰਨੇ ਹੋ? ਕਹਿੰਦੀ 48 ਘੰਟੇ। 8 ਘੰਟੇ ਦੇ ਫਿਰ ਵੀ ਰੋਲਾ ਪੈਂਦਾ ਬਿਜਲੀ ਨਹੀਂ ਆਉਂਦੀ ਬਿਜਲੀਆਂ ਆਉਂਦੀ ਕੱਟਦੀਆਂ ਆ ਨਹੀਂ ਆਉਂਦਾ ਉਹ ਨਹੀਂ ਆਉਂਦਾ ਜਨਰੇਟਰ ਲੈ ਕੇ ਆਉਣੇ ਪੈਂਦੇ ਲੋਕਾਂ ਨੂੰ ਮੈਂ ਕਿਹਾ ਇਧਰੋਂ ਕਿੰਨਾ ਦਿਨ ਨੇ ਗਹਿਰਾ ਕਰ ਕਰਨ ਕਿ 33 ਘੰਟੇ ਮੈਂ ਕਿਹਾ 15 ਘੰਟੇ ਦੇ ਨਾਲੇ ਇਹ ਬਚ ਗਏ ਨਾਲੇ ਉਹ ਖੋਸ਼ ਵੀ ਜਦੋਂ ਮਰਜੀ ਚ ਨਾਲੋ ਥੋੜੀ ਬਿਜਲੀ ਬਚੂਗੀ ਮੋਟਰ ਬੰਦ ਕਰਕੇ ਜਾਇਆ ਕਰਨਗੇ ਅੱਜ ਅੱਜ ਮੋਟਰ ਬੰਦ ਕਰਕੇ ਕਰੇ ਜਾਂਦੇ ਜੀ ਮਲਿਕ ਤਾਂ ਮੈਨੂੰ ਮਿਲਿਆ ਮੈਂ ਖੇਤਾਂ 'ਚ ਗਿਆ ਸੀ ਕਿ ਆ ਪਿੱਛੇ ਜੇ ਮੈਨੂੰ ਦੱਸਿਆ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਹੈ ਉਹ ਸ਼ਾਮ ਨੂੰ ਸਾਈਕਲ ਤੇ ਆਉਂਦਾ ਆਪਣੇ ਮੋਟਰ ਦੇ ਤਿੰਨੋਂ ਫਿਊਜ਼ ਜਿਹੜੇ ਨੇ ਨਾ ਗ੍ਰਿਪ ਕਹਿੰਦੇ ਨੇ ਇਹਨੂੰ ਉਹ ਕੱਢ ਕੇ ਝੋਲੇ 'ਚ ਪਾ ਕੇ ਲੈ ਕੇ ਜਾਂਦਾ ਕਿ ਤੇ ਰਾਤ ਨੂੰ ਆਟੋਮੈਟਿਕੀ ਨਾ ਚੱਲ ਪਏ ਯਾਰ ਕਿਉਂਕਿ ਕਿਉਂਕਿ ਕੱਸੀਆਂ ਦਾ ਪਾਣੀ ਵੀ ਆ ਗਿਆ ਚੈਨਲਾਈਜ਼ ਕਰਤਾ ਸੀ ਇਹ ਵੀ ਪਹਿਲੀ ਵਾਰ ਹੋਇਆ ਜੀ ਗ੍ਰੀਨ ਸਟੈਂਪ ਪੇਪਰ ਜਾਂ ਕਲਰ ਕੋਡਿੰਗ ਆਫ ਸਟੈਂਪ ਪੇਪਰ ਇਹ ਪਹਿਲੀ ਵਾਰ ਹੋਈ ਹੈ ਇਨਵੈਸਟ ਪੰਜਾਬ ਤੁਸੀਂ ਜਾਣਦੇ ਹੋ ਇਸ ਗੱਲ ਬਾਰੇ ਫਿਰ ਸਿੰਗਲ ਵਿੰਡੋ ਤੱਕ ਹਰੇ ਕਹਿੰਦਾ ਸਿੰਗਲ ਵਿੰਡੋ ਪਰ ਵਿੰਡੋ ਚ ਬਹੁਤ ਵਿੰਡੋ ਨਿਕਲਦੀ ਸਿੰਗਲ ਵਿੰਡੋ ਦੀ ਬਜਾਏ ਸਿੰਗਲ ਵਿੰਡੋ ਸਿੰਗਲ ਪੈਨ ਕਰਾਂ ਵੀ ਪੈਨ ਵੀ ਉਹੀ ਚੱਲੇ ਬਸ ਸਾਰੀਆਂ ਪਰਮਿਸ਼ਨਾਂ ਉੱਥੇ ਹੋਣ ਸੋ ਇਹ ਤੁਹਾਡੇ ਤੋਂ ਅਸੀਂ ਆਈਡੀਆਜ਼ ਲੈਣੇ ਨੇ ਕਿ ਕਿਸ ਤਰ੍ਹਾਂ ਇਹ ਹੋ ਸਕਦਾ ਹੈ ਕੀ ਹੋ ਸਕਦਾ ਹੈ ਓਡੀਸ ਕਾ ਵੀ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ ਓਟਸ ਵੀ ਦਿੱਤੇ ਕਿਉਂਕਿ ਜੇ ਤੁਹਾਡੀਆਂ ਚਿਮਣੀਆਂ ਚੱਲਣਗੀਆਂ ਤੁਹਾਡੀਆਂ ਮਸ਼ੀਨਾਂ ਚੱਲਣਗੀਆਂ ਤਾਂ ਲੱਖਾਂ ਲੋਕਾਂ ਦੇ ਚੁੱਲਿਆਂ ਦੀ ਅੱਗ ਚੱਲੂਗੀ ਲੱਖਾਂ ਬੱਚਿਆਂ ਦੀ ਪੜ੍ਹਾਈ ਚੱਲੂਗੀ ਇਸ ਤੋਂ ਪਹਿਲਾਂ ਤੁਹਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਰਕਾਰਾਂ ਜਿਹੜੀਆਂ ਨੇ ਉਹ ਤੁਹਾਨੂੰ ਸਿਰਫ ਮਤਲਬ ਖੂਨ ਚੂਸਣ ਵਾਸਤੇ ਰੱਖਦੀਆਂ ਸੀ ਲਾਲ ਜਿਹੇ ਰੰਗ ਦੀਆਂ ਥੈਲੀਆਂ ਤੁਸੀਂ ਆਦਤ ਹੀ ਪੈ ਗਈ ਸੀ ਮਤਲਬ ਰਵਾਜ ਹੀ ਬਣ ਗਿਆ ਸੀ ਵੀ ਇੱਕ ਇਹਨਾਂ ਨੂੰ ਫੜਾਇਆ ਉਹ ਇੱਕ ਉਹਨਾਂ ਨੂੰ ਫੜਾਇਆ ਅੱਛਾ ਇਹ ਮੈਨੂੰ ਪੱਕਾ ਪਤਾ ਹੈ ਕਿ ਤੁਸੀਂ ਦੋਨਾਂ ਦੇ ਮੈਨੀਫੈਸਟੋ ਪੜੇ ਵੀ ਨਹੀਂ ਹੁੰਦੇ ਦੋਨਾਂ ਦਾ ਕਿਸੇ ਪਾਰਟੀ ਨੂੰ ਪਿਆਰ ਵੀ ਨਹੀਂ ਕਰਦੇ ਨਹੀਂ ਵੀ ਆਹ ਪਾਰਟੀ ਕੋਲ ਤੂੰ ਸਿਰਫ ਇਹ ਕਹਿ ਕੇ ਉਹਨਾਂ ਨੂੰ ਲੈ ਭਰਾਵਾ ਤੇਰਾ ਵੀ ਮੱਥਾ ਡੰਮ ਦਿੰਨੇ ਆ ਜੇ ਤੂੰ ਆ ਗਿਆ ਤੂੰ ਨਾ ਸਾਨੂੰ ਕੁਝ ਕਹੀਂ ਲੈ ਵੀ ਤੇਰਾ ਮੱਥਾ ਡੰਮ ਦਿੰਨੇ ਜੇ ਤੂੰ ਆ ਗਿਆ ਤੂੰ ਨਾ ਸਾਨੂੰ ਕੁਝ ਕਹੀਂ ਆ ਮਲ ਡਰ ਡਰ ਲੱਗਣ ਲੱਗਾ ਇੰਡਸਟਰੀ ਕੀ ਕਰੋਗੀ ਇੰਡਸਟਰੀ ਇਧਰ ਉਧਰ ਜਾਓਗੇ ਹੋਰ ਕੀ ਕਰੋਗੇ ਉਹ ਕੋਈ ਹੋਰ ਪ੍ਰੋਫਿਟ ਦੇ ਜਾਂ ਫਿਰ ਹਿੱਸੇ ਮੰਗਦੇ ਸਾਨੂੰ ਹਿੱਸਾ ਦਿਓ ਪਕ ਕਿ ਤੂੰ ਦੇਦੋ ਕਿ ਸਾਈ। ਆ ਸਾਡਾ ਇੱਕੋ ਹੀ ਮਕਸਦ ਹੈ ਇੱਕੋ ਹੀ ਲਾਲਚ ਕਹਿ ਲੋ ਸਵਾਰਥ ਕਹਿ ਲੋ। ਕਿ ਬਸ ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਡਿਗਰੀਆਂ ਮੁਤਾਬਕ ਉਹਨਾਂ ਨੂੰ ਕੰਮ ਦੇ ਦਿਓ ਬਸ। ਸਾਡੇ ਪਰਮਿਸ਼ਨ ਦੋ ਜੁੰਟਾਂ ਦੀ ਲੈਣ ਆਉਂਗੇ ਤਿੰਨ ਜੁੰਟਾਂ ਦੇ ਦੇਵਾਂਗੇ। ਕੰਮ ਵਧਾਓ। ਕੰਮ ਦਿਓ। ਹੁਣ ਮੈਂ ਖੁਸ਼ੀ ਦੀ ਗੱਲ ਇਹ ਹੈ ਇੱਕ ਤੁਹਾਡੇ ਲਈ ਕਿ ਪੰਜਾਬ ਜਿਹੜਾ ਐਜੂਕੇਸ਼ਨ ਦੇ ਵਿੱਚ ਬਹੁਤ ਅੱਗੇ ਜਾ ਰਿਹਾ ਹੁਣ। ਨੈਸ਼ਨਲ ਸਰਵੇ ਹੋਇਆ ਹੈ। ਪੰਜਾਬ ਪਹਿਲੀ ਵਾਰ ਪੰਜਾਬ ਨੰਬਰ 1 ਆਇਆ ਜੀ ਹੈ ਜੀ 4 ਸਾਲਾਂ ਬਾਅਦ ਹੁੰਦਾ ਸੈਂਟਰ ਸਰਕਾਰ ਕਰਾਉਂਦੀ ਤੇ 850 ਤੋਂ ਉੱਪਰ ਬੱਚੇ ਨੀਟ ਕਲੀਅਰ ਕਰ ਗਏ 450 ਤੋਂ ਉੱਪਰ ਬੱਚੇ ਜੇਈ ਹੀ ਕਲੀਅਰ ਕਰ ਗਏ 44 ਬੱਚੇ ਜੇਈ ਐਡਵਾਂਸ ਕਲੀਅਰ ਕਰ ਗਏ ਉਹ ਤੁਹਾਡੇ ਹੀ ਮਟੀਰੀਅਲ ਆ ਉਹ ਤੁਹਾਡੇ ਕੋਲ ਹੀ ਆਉਣਗੇ ਉਹ ਆਈਆਈਟੀ ਕਰਕੇ ਸੋ ਹੁਣ ਤੁਹਾਨੂੰ ਇਹ ਵੀ ਸ਼ਿਕਾਇਤ ਨਹੀਂ ਰਹੂਗੀ ਕਿ ਸਾਨੂੰ ਇੱਥੋਂ ਜੇ ਪੂਨੇ ਤੋਂ ਜੇ ਬੈਂਗਲੌਰ ਤੋਂ ਜੇ हैदराबाद ਤੋਂ ਲੈ ਕੇ ਆਉਣੀ ਪੈਂਦੀ ਜਿਹੜੇ ਸਪੈਸ਼ਲਿਸਟ ਨੇ ਪਰ ਪੰਜਾਬ ਦੇ ਵਿੱਚ ਹੀ ਤੁਹਾਨੂੰ ਜਿਹੜੇ ਪੰਜਾਬੀ ਮੁੰਡੇ ਕੁੜੀਆਂ ਉਹ ਤੁਹਾਡੇ ਸਪੈਸ਼ਲਿਸਟ ਦਾ ਜਿਹੜੀ ਵੀ ਤੁਸੀਂ ਇੰਡਸਟਰੀ ਹੈ ਉਹਦੇ ਨਾਲ ਨਾਲ ਸਬੰਧਤ ਅਸੀਂ ਇਤਤੋਂ ਦੇ ਬੰਦ ਕੱਚਾ ਮਾਲ ਤੁਹਾਡਾ ਅਸੀਂ ਤਿਆਰ ਕਰ ਰਹੇ ਹਾਂ ਸੋ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਤੁਹਾਡੇ ਵੱਲੋਂ ਫੀਡਬੈਕ ਆਉਂਦਾ ਰਹਿੰਦਾ ਹੈ ਤੇ ਇਸ ਗੱਲ ਦੀ ਹੋਰ ਖੁਸ਼ੀ ਹੈ ਕਿ ਭਾਵੇਂ ਜਲੰਧਰ ਦੀ ਇਲیکشن ਹੋਵੇ ਭਾਵੇਂ ਲੁਧਿਆਣੇ ਦੀ ਤੁਸੀਂ ਡਰਦੇ ਨਹੀਂ ਹੈਗੇ ਵੀ ਯਾਰ ਇਹ ਹੁਣ ਕਿਤੇ ਪਾਰਟੀ ਫੰਡ ਨਾ ਮੰਗ ਲੈਣਾ ਅਸੀਂ ਤਾਂ ਜੀ ਪਿਆਰ ਨਾਲ ਜਿੱਤਣ ਵਾਲੇ ਆ ਅਸੀਂ ਪੈਸੇ ਨਾਲ ਜਿੱਤਣ ਵਾਲੇ ਤਾਂ ਹੈ ਹੀ ਨਹੀਂ ਸੋ ਅਸੀਂ ਤਾਂ ਕਹਿੰਦੇ ਆ ਕਿ ਮੈਂ ਗਿਆ ਮੰਜਲ ਸਾਹਿਬ ਨੇ ਤੇ ਸਾਰੇ ਜਿਲ ਜਿਲ ਬੈਠੇ ਆ ਸੱਚ ਜੀ ਬੈਠੇ ਇਹਨਾਂ ਨੇ ਬੜਾ ਵੱਡਾ ਕਾਠ ਆਪਣੇ ਕਰੇ ਕੀਤਾ ਤੇ ਸਾਰੀ ਿੰਡਸਟਰੀ ਲਿਸਟ ਆਏ ਤੇ ਮੈਂ ਕਹਾਂ ਜੀ ਆਹੀ ਚਾਹੀਦੇ ਸਨ ਤਾਂ ਬਸ ਕਿ ਤੁਸੀਂ ਸਾਨੂੰ ਆਪਣੇ ਘਰੇ ਬੁਲਾ ਲਿਆ ਸਪੋਰਟ ਹੀ ਹੋ ਗਈ ਹੈ ਨਾ ਤੇ ਤੁਸੀਂ ਘਰੇ ਬੁਲਾ ਲਿਆ ਅਸੀਂ ਕੋਈ ਇੱਥੇ ਪੋਲਿਟਿਕਲ ਗੱਲ ਨਹੀਂ ਕਰਦੇ ਕਿਸੇ ਦੀ ਨਿੰਦਿਆ ਨਹੀਂ ਕਰਦੇ ਕਿਸੇ ਅਸੀਂ ਤਾਂ ਬਸ ਇਹ ਕਹਿੰਨੇ ਆ ਕਿ ਇੰਡਸਟਰੀ ਨੂੰ ਆਪਾਂ ਉੱਪਰ ਲੈ ਕੇ ਜਾਣਾ ਹੈ ਪੰਜਾਬ ਦੀ ਹੈ ਨਾ ਤੇ ਤੇ ਉਹਦੇ ਵਾਸਤੇ ਸਾਡਾ ਸਹਿਯੋਗ ਕਰੋ ਅਸੀਂ ਉਹ ਕਰਨਾ ਤੁਸੀਂ ਆ ਉਹਦੇ ਸੂਤਰਤਾਰ ਤੁਸੀਂ ਆ ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਪਹਿ ਦਿਲੋਂ ਧੰਨਵਾਦ ਕਰਦਾ ਇਸ ਗੱਲ ਦਾ ਕਿ ਜਦੋਂ ਵੀ ਅਸੀਂ ਕਿਸੇ ਨਾ ਕਿਸੇ ਸਜੈਸ਼ਨ ਵਾਸਤੇ ਜਾਂ ਇੰਡਸਟਰੀ ਦੀ ਭਲਾਈ ਵਾਸਤੇ ਜਾਂ ਪੰਜਾਬ ਦੇ ਰੈਵਨਿਊ ਨੂੰ ਹੋਰ ਉੱਪਰ ਚੱਕਣ ਵਾਸਤੇ ਕੋਈ ਆਈਡੀਆਜ਼ ਲੈਣ ਵਾਸਤੇ ਜਦੋਂ ਵੀ ਤੁਹਾਨੂੰ ਅਸੀਂ ਬੁਲਾਉਂਦੇ ਆ ਜਾਂ ਕੋਈ ਈਮੇਲ ਜਾਂ ਕੋਈ ਕਿਸੇ ਵੀ ਜ਼ਰੀਏ ਤੁਹਾਡੇ ਤੋਂ ਸੁਝਾਅ ਮੰਗਦੇ ਹਾਂ ਤੁਸੀਂ ਖੁੱਲ੍ਹ ਕੇ ਸਾਡੇ ਨਾਲ ਗੱਲਬਾਤ ਕਰਦੇ ਹੋ ਕਿਉਂਕਿ ਆਪਣੇ ਚ ਕੋਈ ਓਲਾ ਨਹੀਂ ਹੈਗਾ ਆਪਣੇ ਚ ਕੋਈ ਮਤਲਬ ਨਹੀਂ ਹੈਗਾ ਬੜੇ ਵੱਡੇ ਸੂਫੀ ਸ਼ਾਇਰ ਹੋਏ ਨੇ ਮੁਹੰਮਦ ਮੀਆਂ ਬਖਸ਼ ਉਹਨਾਂ ਨੇ ਕਿਹਾ ਜਿਸ ਯਾਰੀ ਵਿੱਚ ਮਤਲਬ ਹੋਵੇ ਉਹ ਕਦੇ ਤੋੜ ਨਾ ਚੜਦੀ ਚਾਦਰ ਲੀਰੋ ਲੀਰ ਮੁਹੰਮਦ ਜਿਹੜੀ ਕੰਡਿਆਂ ਦੇ ਨਾਲ ਅੜਦੀ ਸੋ ਜੇ ਯਾਰੀ ਚ ਮਤਲਬ ਹੋ ਗਿਆ ਫਿਰ ਉਹ ਤੋੜ ਨਹੀਂ ਚੜਦੀ ਦੋਸਤੀ ਦਾ ਮਤਲਬ ਕੀ ਹੈ ਹਿੰਦੀ ਦਾ ਲਫ਼ਜ਼ ਹੈ ਦੋਸਤ ਦੋ ਡੈਸ਼ ਸਤ ਦੋ ਸਤ ਦੋ ਸਚਾਈਆਂ ਉਥੋਂ ਦੋਸਤ ਬਣਿਆ ਨਹੀਂ ਤਾਂ ਹੋਰ ਲਫ਼ਜ਼ ਵੀ ਹੈਗੇ ਮਿੱਤਰ ਜਾਣੂ ਨੌਨ ਹੋਰ ਵੀ ਹੈਗੇ ਪਰ ਦੋਸਤ ਕਿੰਨੇ ਕਹੁੰਦੇ ਦੋ ਤਿੰਨ ਚਾਰ ਬਸ ਜਦੋਂ ਦੋਨੇ ਪਾਸਿਓ ਸੱਚ ਹੈ ਉਹਨਾਂ ਚਿਰ ਚੱਲੀ ਜਾਉ ਜਦੋਂ ਇੱਕ ਪਾਸਿਓ ਸੱਚ हट ਗਿਆ ਹੌਲੀ ਹੌਲੀ ਪਤਾ ਲੱਗ ਗਿਆ ਉਹ ਟੁੱਟ ਜਾਂਦੀ ਹੈ ਫਿਰ ਵੀ ਆਈ ਸੋ ਮੈਂ ਚਾਹਨਾ ਕਿ ਦੋਨੇ ਪਾਸੇ ਵੀ ਆਪਣੀ ਜੜੀ ਸਚਾਈ ਜਿਹੜੀ ਸਰਕਾਰ ਨਾਲ ਤੁਹਾਡੀ ਬਣੀ ਰਹੇ ਔਰ ਐਸੀ ਤਰ੍ਹਾਂ ਪੰਜਾਬ ਜਿਹੜਾ ਉਹ ਤਰੱਕੀ ਦੀਆਂ ਪੌੜੀਆਂ ਚੜਦਾ ਰਹੇ ਜਲਦੀ ਹੁਣ ਪੜ੍ਹਾਈ ਚ ਨੰਬਰ ਵਾਣਾ ਹੁਣ ਖੇਤੀ ਚ ਤਾਂ ਪਹਿਲੇ ਹੀ ਸੀਗੇ ਹੋਰ ਬਹੁਤ ਸਾਰੇ ਵਰਗਾਂ ਚ ਪੰਜਾਬ ਜਿਹੜਾ ਉਹ ਉੱਪਰ ਆ ਰਿਹਾ ਹੈ ਪਹਿਲਾਂ ਤਾਂ 27ਵੇਂ 22ਵੇਂ ਨੰਬਰਾਂ ਤੇ ਫਿਰਦੇ ਸੀ ਤੇ ਇੰਡਸਟਰੀ ਦੇ ਵਿੱਚ ਵੀ ਇੱਕ ਰੋਲ ਮਾਡਲ ਬਣੀ ਹੈ ਦੇਸ਼ ਲਈ ਕਿਉਂਕਿ ਸਾਡੇ ਬਜ਼ੁਰਗ ਸਾਡੇ ਸ਼ਹੀਦ ਸਾਡੇ ਗੁਰੂ ਪੀਰ ਫਕੀਰ ਉਹ ਸਾਡੇ ਲਈ ਰੋਲ ਮਾਡਲ ਬਣੇ ਚਾਹੇ ਯਾਦ ਦੀਆਂ ਲੜਾਈਆਂ ਹੋਣ ਚਾਹੇ ਹਰਾ ਇਨਕਲਾਬ ਹੋਵੇ ਪੰਜਾਬ ਹਮੇਸ਼ਾ ਲੀਡ ਕਰਦਾ ਰਿਹਾ ਦੇਸ਼ ਨੂੰ ਸੋ ਅੱਜ ਵੀ ਲੋੜ ਹੈ ਕਿ ਦੇਸ਼ ਨੂੰ ਲੀਡ ਕਰਨ ਦੀ ਲੋੜ ਹੈ ਔਰ ਜਿਸ ਦਿਨ ਪੰਜਾਬ ਨੰਬਰ 1 ਬਣ ਗਿਆ ਔਰ ਉਸ ਦਿਨ ਫਿਰ ਦੇਸ਼ ਨੰਬਰ 1 ਬਣੂਗਾ ਕਿਉਂਕਿ ਪੰਜਾਬ ਕਹਿੰਦੇ ਭਾਰਤ ਹੈ ਭਾਰਤ ਹੈ ਵਾਂਗ ਮੰਦਰੀ ਵਿੱਚ ਨਗ ਪੰਜਾਬ ਦਾ ਨਗ ਤੋਂ ਬਿਨਾ ਮੰਦਰੀ ਕਾਦੀ ਔਰ ਨਗ ਦੇ ਰੰਗ ਥੋੜੇ ਜੇ ਫਿੱਕੇ ਪੈ ਗਏ ਸੀ ਦਾਗ ਲੱਗੇ ਸੀ ਕਿਤੇ ਚਿੱਟੇ ਦਾ ਦਾਗ ਲੱਗ ਗਿਆ ਸੀ ਕਿਤੇ ਕਰਾਪਸ਼ਨ ਬਹੁਤ ਜ਼ਿਆਦਾ ਵੱਧ ਗਈ ਸੀ ਉਹ ਅਸੀਂ ਦਾਗ ਜਿਹੜੇ ਉਹ ਹੌਲੀ ਹੌਲੀ ਸਾਫ਼ ਕਰ ਰਹੇ ਹਾਂ ਯੁੱਧ ਨਸ਼ਿਆਂ ਬਰੁੱਤ ਸ਼ੁਰੂ ਕੀਤਾ ਹੋਇਆ ਬੜਾ ਸਹਿਯੋਗ ਤੁਹਾਡਾ ਵੀ ਮਿਲ ਰਿਹਾ ਹੈ ਮਾਮਲੇ 'ਚ ਔਰ ਅਸੀਂ ਕੋਸ਼ਿਸ਼ ਇਹ ਹੀ ਕਰਦੇ ਹੁੰਦੇ ਹਾਂ ਜਦੋਂ ਕੋਈ ਫਾਈਲ ਆਵੇ ਬਸ ਉਹਦੇ 'ਚ ਇਹ ਹੈ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਲੋਕਾਂ ਦਾ ਵੀ ਭਲਾ ਹੋਵੇ ਵਪਾਰੀ ਦਾ ਵੀ ਰੈਵਨਿਊ ਵਧੇ ਹੋਰ ਰੈਵਨਿਊ ਸਾਡੇ ਕੋਲੇ ਆਊਗਾ ਅਸੀਂ ਅੱਗੇ ਵੀ ਲੋਕਾਂ ਨੂੰ ਦੇ ਦਾਂਗੇ ਸਕੂਲਾਂ ਦੇ ਰੂਪ ਚ ਸੜਕਾਂ ਦੇ ਰੂਪ ਚ ਸਕੂਲ ਆਫ ਐਮਿਨੈਂਸ ਦੇ ਰੂਪ ਚ ਜਾਂ ਟੋਲ ਪਲਾਜ਼ੇ ਹਟਾ ਦੇਾਂਗੇ ਹਨਾ ਇਨਫਰਾਸਟ੍ਰਕਚਰ ਦੇ ਰੂਪ ਚ ਬਿਜਲੀ ਦੇ ਰੂਪ ਚ ਜਿਵੇਂ ਵੀ ਦੇਵਾਂਗੇ ਸੋ ਅਸੀਂ ਜਿਹੜਾ ਤੁਹਾਡੇ ਗਾਈਡੈਂਸ ਜਿਹੜੀ ਹੈ ਉਹਦੇ ਕਿਉਂਕਿ ਤੁਹਾਡੇ ਕੋਲੇ ਤਜਰਬਾ ਹੈ ਐਕਸਪੀਰੀਅੰਸ ਕਹਿੰਦੇ ਉਹ ਕੰਗਾ ਹੈ ਇਹ ਜਿਹੜਾ ਐਕਸਪੀਰੀਅੰਸ ਹੈ ਉਹ ਉਹ ਕੰਗਾ ਹੈ ਜਿਹੜਾ ਬੰਦੇ ਨੂੰ ਉਦੋਂ ਮਿਲਦਾ ਜਦੋਂ ਉਹ ਗੰਜਾ ਹੋ ਜਾਂਦਾ ਉਦੋਂ ਫਾਇਦਾ ਕੀ ਹੈ ਕੰਗੇ ਦਾ ਫਿਰ ਹੈਨਾ ਇਸ ਕਰਕੇ ਸਿਆਣਾ ਬੰਦਾ ਉਹੀ ਹੈ ਜਿਹੜਾ ਕਿਸੇ ਦਾ ਐਕਸਪੀਰੀਅੰਸ ਯੂਜ਼ ਕਰ ਲੇ ਤਾਂ ਕਿ ਕੰਗਾ ਉਹਨੂੰ ਉਦੋਂ ਮਿਲ ਜੇ ਜਦੋਂ ਉਹ ਸਿਰ ਤੇ ਬਾੜ ਹੋਣ ਸੋ ਅਸੀਂ ਤੁਹਾਡਾ ਐਕਸਪੀਰੀਅੰਸ ਜਿਹੜਾ ਉਹਨੂੰ ਇਸਤੇਮਾਲ ਕਰਨਾ ਚਾਹੁੰਦੇ ਹਾਂ ਪੰਜਾਬ ਵਾਸਤੇ ਸਾਡਾ ਆਪਣਾ ਕੋਈ ਸਵਾਰਥ ਨਹੀਂ ਨਿੱਜੀ ਕੋਈ ਸਵਾਰਥ ਨਹੀਂ ਸਾਡਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਜੀਣਾ ਬਾਏ